ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਾਂ ਉਹ ਦੋਨੇ ਆਟੀਆਂ ਗੰਦੀਆਂ ਹਰਕਤਾਂ ਤੇ ਉਤਰ ਆਈਆਂ ਯਾਨੀ ਕਿ ਦੋਨੇ ਜਾਣੇ ਇੰਨੇ ਘਬਰਾਏ ਹੋ ਆਮ ਆਦਮੀ ਪਾਰਟੀ ਤੇ ਦੂਸਰਾ ਬੀਜੇਪੀ ਇਹ ਤਾਂ ਜਾਂਦਾ ਕੋਈ ਨਵੀਂ ਖੇਡ ਖੇਡਦੇ ਆ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਕੰਮ ਚਲਾਤਾ ਕਿ ਰਾਜਾ ਵਰਿੰਗ ਸਰੈਂਡਰ ਕਰ ਗਿਆ ਆਮ ਆਦਮੀ ਪਾਰਟੀ ਨੇ ਕਰਾਇਆ ਚਾਰ ਦਿਨਾਂ ਦੀ ਪਹਿਲਾਂ ਆਡੀਓ ਜਿਹੜੀਆਂ ਵੌਇਸ ਮੈਸੇਜਸ ਲੋਕਾਂ ਨੂੰ ਸੱਟੇ ਤੇ ਉਸ ਤੋਂ ਬਾਅਦ ਕੱਲ ਮੈਂ ਆਮ ਆਦਮੀ ਪਾਰਟੀ ਦੀ ਰਾਤ ਨੂੰ ਦਾਰੂ ਫੜਾਈ ਹੈ ਤੁਹਾਨੂੰ ਪਤਾ ਹੋਣਾ ਹੈ ਪਰਚਾ ਅਰਜ ਕਰਾਇਆ ਔਰ ਤੁਸੀਂ ਸਾਰੇ ਜਾਣਦੇ ਹੋ ਔਰ ਅੱਜ ਸਾਡਾ ਜਿਹੜੇ ਪ੍ਰੈਸ਼ਰ ਸਾਹਿਬ ਨੇ ਸ਼ੁਸ਼ੀਲ ਪ੍ਰਾਸ਼ਰ ਜਿਹੜੇ ਪੂਰੀ ਗਲੀ ਚ ਰਹਿੰਦੇ ਨੇ ਪੱਪੀ ਪ੍ਰਾਸ਼ਰ ਦੀ ਉਹ ਵਿਚਾਰੇ ਕੱਲੇ ਕਾਂਗਰਸੀ ਹੋ ਗਏ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਉਹਨਾਂ ਨੂੰ ਲਾਈਨ ਚ ਲਵਾ ਕੇ ਵੋਟ ਪਵਾਉਂਦੇ ਆ ਕਿਉਂਕਿ ਉਹ ਬਾਈਪਾਸ ਸਰਜਰੀ ਹੋਈ ਹੈ ਅੱਜ ਮੈਨੂੰ ਉਹ ਘਰੇ ਲੱਗੇ ਬਹੁਤ ਇਮੋਸ਼ਨਲ ਹੋਇਆ ਪੀੜੀ ਦੀ ਗਲੀ ਆ ਜਿੱਥੇ ਪੱਪੀ ਪ੍ਰਾਸ਼ਰ ਵੀ ਰਹਿੰਦਾ ਹੈ ਪਿੱਛੇ ਕੋਤੇ ਕੌਂਸਲਰ ਵੀ ਰਹਿੰਦਾ ਹੈ ਔਰ ਨਾਲ ਹੀ ਸਾਡੇ ਸੁਸ਼ੀਲ ਪ੍ਰਾਸ਼ਰ ਜੀ ਆ ਸੁਸ਼ੀਲ ਪ੍ਰਾਸ਼ਰ ਜੀ ਦੇ ਘਰੇ ਜਾਤੇ ਆਏ ਕੌਂਸਲ ਦੇ ਸੇਵਾਦਾਰ ਦੇ ਜਿਹੜੇ ਸਾਡੇ ਨਾਲ ਮਦਦ ਕਰਦੇ। ਪੋਪੀਪਰਾਸ਼ੂ ਜੀ ਦਾ ਮੁੰਡਾ ਵੀ ਉੱਥੇ ਬਾਹਰ ਗੇਟ ਤੇ ਮਿਲਿਆ। ਜਿਵੇਂ ਭਾਗੀ ਸਾਨੂੰ ਉਹ ਚਾਹ ਪੀਓ ਨਹੀਂ ਪੀਓ ਸੇਵਾ ਕਰਦੇ ਐ। ਪਰ ਗੰਦੀ ਰਾਜਨੀਤੀ ਆਪਣੇ ਹਿਸਾਬ ਨਾਲ ਲੋਕ ਕਰਨਾ ਚਾਹੁੰਦੇ ਆ। ਸੋ ਕੋਈ ਕੇ ਨਾ ਮੈਨੂੰ ਸਮਰਥਨ ਦੇਦਾ ਕਿਉਂ ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ, ਮਾਮੇ ਲੱਗਦੇ ਹੋ ਮੈਂ ਤੁਹਾਨੂੰ ਸਮਰਥਨ ਦੇਦਾ। ਬੰਦੇ ਦਾ ਪੁੱਤ ਬਣ ਕੇ ਲੜੋ। ਔਰ ਇਹੋ ਜਿਹੀ ਹਰਕਤਾਂ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ ਉਹ ਉਹ ਇਹੋ ਜਿਹੀ ਹਰਕਤਾਂ ਕਰਦੇ ਹੁੰਦੇ ਆ। ਸੋ ਇੱਕ ਦਾ ਆ ਗੱਲ ਕਰੀ ਦੇ ਦੂਜਾ ਬਿੱਟੂ ਸੇਠ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਐ ਐਡਾ ਕਰ ਦੇ ਰਿਆ। ਬੱਕਰੀ ਵਰਗਾ ਦੇ ਰਿਆ। ਨਾਲ ਦੀ ਨਾਲ ਲਾਈਵ ਹੋ ਜਾਂਦਾ ਪਹਿਲਾਂ ਤਾਂ ਇੱਕ ਚਾਰ ਦਿਨ ਪਹਿਲਾਂ ਲਾਈਵ ਹੋ ਗਿਆ ਵੀ ਸੰਜੀਤ ਦਲਵਾਰ ਤੇ ਰਾਜੇ ਵੜਿੰਗ ਨੇ ਕਿਸੇ ਨੂੰ ਹੋਰ ਇੰਚਾਰਜ ਲਾਤਾ। ਤੇ ਆਸ਼ੂ ਦੇ ਚੋਰ ਲਾਤਾ, ਡਾਬਰ ਦੇ ਹੋਰ ਲਾਤਾ ਤਾਂ ਜੋ ਉੱਥੇ ਲੜੋ ਲੜਾਈ ਪੈ ਜੇ। ਤੇ ਆਪੋ ਧਾਪੀ ਹੋ ਜੇ ਤੇ ਲੋਕਾਂ ਨੂੰ ਸਮਝ ਨਾ ਵੀ ਵੀ ਹੁਣ ਚਾਰਜਬੂਰ ਲਾਤਾ ਇਹਦਾ ਮਤਲਬ ਇਹਨਾਂ ਦੀ ਬੈਠੀ ਹੁੰਦੀ ਨਹੀਂ ਹੁਣ ਇਹ ਕਹਿ ਰਿਹਾ ਹੈ ਕਿ ਰਾਜਾ ਵੜਿੰਗ ਪੱਪੀ ਨੂੰ ਸਮਰਥਨ ਦੇ ਆਇਆ ਤੈਨੂੰ ਦੱਸੂਗਾ ਬ੍ਰਦਰ 4 ਤਰੀਕ ਨੂੰ ਜਦੋਂ ਡੱਬੇ ਖੋਲਣਗੇ ਸਮਰਥਨ ਕਿਹਨੇ ਦਿੱਤਾ ਤੈਨੂੰ ਇਹ ਲੱਗੂਗਾ ਵੀ ਮੈਂ ਤੂੰ ਬੀਜੇਪੀ ਸਮਰਥਨ ਦੇਈ ਰਾਜਾ ਵੜਿੰਗ ਸੋ ਜਿੰਨੇ ਬੰਦੇ ਬੀਜੇਪੀ ਦੇ ਬੂਤੇ ਬੈਠੇ ਆ ਨਾ ਉਹ ਸਾਰੇ ਜਿਰੋਂ ਵੀ ਹੱਥ ਮਲਾਉਂਦੇ ਨਾਲ ਹੀ ਉਮਰ ਘਸਾਉਂਦੇ ਆ ਵੀ ਚਿੰਤਾ ਨਾ ਕਰ ਸੋ ਇਹਨੇ ਕਹਿਣ ਦਾ ਮਤਲਬ ਹੈ ਝੂਠੀਆਂ ਫਵਾਵਾਂ ਤੋਂ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਹੈ ਔਰ ਇਹ ਲੋਕ ਬੜੀਆਂ ਛੋਟੀਆਂ ਹਰਕਤਾਂ ਤੇ ਆ ਗਏ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਇਹਨਾਂ ਵੱਲ ਕਿਸੇ ਵੱਲ ਗੌਰ ਨਾ ਫਰਮਾਇਓ ਧਿਆਨ ਨਾ ਦਿਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਆਪਣਾ ਰਾਜਵੜਿੰਗ ਤੇ ਦੱਬ ਕੇ ਸਾਰੇ ਜਾਨੇ ਨੇ ਆਪਦੀ ਵੋਟ ਦਾ ਇਸਤੇਮਾਲ ਕਰਨਾ ਔਰ ਤਕੜੇ ਹੋ ਕੇ ਔਰ ਇਹਨਾਂ ਦਾ ਮੂੰਹ ਮੋੜਨਾ ਹੈ ਬਿੱਟੂ ਦਾ ਤੇ ਤੁਸੀਂ ਰਾਸ਼ਰ ਦਾ ਇਹ ਆਹਾ ਤਿਆਰ ਕਿਉ ਮੇਰਾ ਫੋਨ ਇੱਕ ਮੈਂ ਖੜਾਵਾ ਇਹ ਇਹ ਟੋਕਣਾ ਹੈ ਆ ਕੀ ਹੈ ਇਹ ਆ ਟੋਕਣਾ ਸੋ ਮੇਰੇ ਭਰਾ ਸਾਰੇ ਤਖੜੇ ਹੋ ਕੇ ਲੱਗਦੇ ਇਹ ਫਿਕਰ ਹੋ ਜਾ ਜਿਉਂਦੇ ਰਹੋ ਤੇ ਪੱਪੀ ਪ੍ਰੈਸ਼ਰ ਤੇ ਬਿੱਟੂ ਦੋਵਾਂ ਨੂੰ ਫਿਰ ਇਹਨਾਂ ਨੂੰ ਆਪਾਂ ਬਾਬਾ ਸੁੱਖ ਰੱਖੇ ਕਿਤੇ ਭੇਜਾਂਗੇ ਲੰਮਾ ਖੇਡਣ ਇਹਨਾਂ